ਝੱਲਾ ਫੜਿਆ ਹੈਗਾ ਜੀ, ਲਾਈਟ ਨਹੀਂ ਹੈਗੀ ਇੱਥੇ?
ਲਾਈਟ ਹੈ ਨਹੀਂ ਇੱਥੇ, ਦਸ ਬਾਰਾਂ ਸਾਲ ਹੋ ਗਏ।
ਅੱਛਾ, ਦਸ ਬਾਰਾਂ ਸਾਲ ਕੋਈ ਲਾਈਟ ਹੀ ਹੈ ਨਹੀਂ। ਜਿਹੜੇ ਇੰਚਾਰਜ ਹੈਗੇ ਆ ਇੱਥੋਂ ਆਪਣੇ ਆਂਗਣਵਾੜੀ ਦੇ, ਉਹਨਾਂ ਦਾ ਕੀ ਨਾਂ ਹੈਗਾ ਜੀ?
ਜਸਵੀਰ ਕੌਰ।
ਅੱਜ ਆਏ ਨਹੀਂ ਹੈਗੇ ਜੀ?
ਨਹੀਂ ਜੀ।
ਕੀ ਕਹਿ ਕੇ ਗਏ ਆ?
ਮੈਨੂੰ ਤਾਂ ਕੁਛ।
ਸੈਂਟਰ ਹੈਗਾ, ਉਹਦੇ ਵਿੱਚ ਆਂਗਣਵਾੜੀ ਸੈਂਟਰ ਦੇ ਵਿੱਚ ਜੋ ਸਰਕਾਰੀ ਸਹੂਲਤਾਂ ਬੱਚਿਆਂ ਨੂੰ ਮਿਲਣੀਆਂ ਚਾਹੀਦੀਆਂ, ਨਿੱਕੇ ਨਿੱਕੇ ਬੱਚੇ ਦੇਖੋ ਤੱਪੜ ਤੇ ਇੱਕ ਦਰੀ ਦੇ ਉੱਤੇ ਸਮਝ ਲਓ ਬੈਠੇ ਹੈਗੇ ਆ। ਸੀਗਾ ਵੀ ਉਹ ਜਿਹੜੇ ਉੱਥੋਂ ਦੇ ਕੋਈ ਹਾਜ਼ਰੀ ਰਜਿਸਟਰ ਹੈਗੇ ਆ, ਉਹ ਵੀ ਨਾਲ ਲੈ ਜਾਂਦੇ ਜੀ, ਉਹ ਵੀ ਹੈ ਨਹੀਂ ਉੱਥੇ ਮੌਜੂਦ।
ਹਾਂ, ਨਹੀਂ, ਉਹ ਤਾਂ ਉੱਥੇ ਹੋਣੇ ਚਾਹੀਦੀ ਹੈ। ਹਾਂਜੀ, ਕੋਈ ਨੀ, ਤੁਸੀਂ ਮੈਨੂੰ ਸਾਰੀ ਤਫਸੀਲ ਦੱਸ ਦਿਓ ਵੀ ਤੁਸੀਂ ਇੱਥੇ ਕੀ ਕਰਕੇ ਆਏ ਆ, ਮੈਂ ਉਹਨਾਂ ਦਾ ਲੈਟਰ ਕੱਢ ਕੇ ਉਹਦੇ ਵਿੱਚ ਲੈ ਲੈਣਾ।
ਜੀ। ਦੂਸਰਾ, ਹਾਂਜੀ ਹਾਂਜੀ ਆਉਂਦੇ ਮਾਈ ਜੀਨਾ ਮਹੱਲੇ ਦੇ ਵਿੱਚ ਪਹੁੰਚੇ ਸੀ, ਸਾਨੂੰ ਕੁਝ ਕੰਪਲੇਂਟਾਂ ਆ ਰਹੀਆਂ ਸੀ ਕਾਫੀ ਦਿਨਾਂ ਤੋਂ। ਇੱਕ ਵੀਡੀਓ ਵੀ ਵਾਇਰਲ ਹੋਈ ਹੈਗੀ ਆ, ਜਿੱਥੇ ਉਹਦੇ ਵਿੱਚ ਦਿਖਾਇਆ ਗਿਆ ਕਿ ਜੋ ਆਂਗਣਵਾੜੀ ਸੈਂਟਰ ਹੈਗਾ, ਉਹਦੇ ਵਿੱਚ ਆਂਗਣਵਾੜੀ ਸੈਂਟਰ ਦੇ ਵਿੱਚ ਜੋ ਸਰਕਾਰੀ ਸਹੂਲਤਾਂ ਬੱਚਿਆਂ ਨੂੰ ਮਿਲਣੀਆਂ ਚਾਹੀਦੀਆਂ, ਨਿੱਕੇ ਨਿੱਕੇ ਬੱਚੇ ਦੇਖੋ ਤੱਪੜ ਤੇ ਇੱਕ ਦਰੀ ਦੇ ਉੱਤੇ ਸਮਝ ਲਓ ਬੈਠੇ ਹੈਗੇ ਆ ਤੇ ਉੱਥੇ ਇੱਕ ਹੈਲਪਰ ਹੈਗੇ ਆ। ਪਰ ਮੌਕੇ ਤੇ ਜਦੋਂ ਅਸੀਂ ਪਹੁੰਚੇ ਹੈਗੇ ਆ ਆਪਣੀ ਟੀਮ ਦੇ ਨਾਲ, ਤਾਂ ਦੇਖਿਆ ਗਿਆ ਉਹਦੇ ਵਿੱਚ ਜੋ ਇੰਚਾਰਜ, ਉੱਥੋਂ ਦੇ ਇੰਚਾਰਜ ਸੀਗੇ ਜਸਵੀਰ ਕੌਰ, ਉਹ ਮੌਕੇ ਤੇ ਸਾਨੂੰ ਨਹੀਂ ਮਿਲੇ ਹੈ। ਨਾਮ ਆ ਤੁਹਾਡਾ ਜੀ?
ਮੇਰਾ ਨਾਮ ਕਮਲਾ।
ਕਮਲ, ਕਮਲਾ, ਅੱਛਾ ਜੀ।
ਕਮਲਾ।
ਇੱਥੋਂ ਮਾਈ ਜੀਨਾ ਤੋਂ ਹੀ ਲੋਕਲ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਬੱਚੇ ਹੈਗੇ ਟੋਟਲ ਜੀ ਇੱਥੇ?
ਮਤਲਬ ਪੰਦਰਾਂ ਬੱਚੇ ਆ ਸਾਡੇ ਕੋਲ।
ਪੰਦਰਾਂ ਬੱਚੇ ਹੈਗੇ ਆ।
ਹਾਂਜੀ।
ਅੱਜ ਪੰਜ ਬੱਚੇ ਆਏ ਹੈ ਨਾ?
ਹਾਂਜੀ, ਦੋ ਚਲੇ ਗਏ।
ਅੱਛਾ, ਦੋ ਚਲੇ ਗਏ, ਚਲੋ।
ਹੂੰ, ਛੋਟੇ ਬੱਚੇ ਨੇ।
ਮੇਰਾ ਜੀ ਇਹੀ ਸੀਗਾ, ਜਿਹੜੇ ਇੰਚਾਰਜ ਹੈਗੇ ਆ ਇੱਥੋਂ ਆਪਣੇ ਆਂਗਣਵਾੜੀ ਦੇ, ਉਹਨਾਂ ਦਾ ਕੀ ਨਾਂ ਹੈਗਾ ਜੀ?
ਹੂੰ। ਜਸਵੀਰ ਕੌਰ।
ਅੱਜ ਆਏ ਨਹੀਂ ਹੈਗੇ ਜੀ?
ਨਹੀਂ ਜੀ।
ਕੀ ਕਹਿ ਕੇ ਗਏ ਆ?
ਮੈਨੂੰ ਤਾਂ ਕੁਛ ਨਹੀਂ ਕਿਹਾ ਉਹਨਾਂ ਨੇ।
ਅੱਛਾ, ਦੱਸਿਆ ਨਹੀਂ ਤੁਹਾਨੂੰ। ਸਾਡੇ ਕੋਲੇ ਕੰਪਲੇਂਟ ਆਈ ਸੀ ਮੁਹੱਲਾ ਵਾਸੀਆਂ ਦੀ, ਉਹ ਕਹਿ ਰਹੇ ਆ ਵੀ ਜਿਹੜੇ ਇੰਚਾਰਜ ਹੈਗੇ ਆ ਉਹ ਆਉਂਦੇ ਨਹੀਂ ਜੀ ਉਹ। ਹਾਂਜੀ।
ਨਹੀਂ ਆਏ ਸੀ, ਸ਼ੁੱਕਰਵਾਰ ਤਾਂ ਆਏ ਸੀ।
ਸ਼ੁੱਕਰਵਾਰ ਆਏ ਸੀਗੇ, ਅੱਜ ਕੀ ਦਿਨ ਹੋ ਗਿਆ ਜੀ?
ਹਾਂਜੀ। ਅੱਜ ਸੋਮਵਾਰ ਹੈ।
ਹਾਂਜੀ, ਸੋਮਵਾਰ ਹੋ ਗਿਆ ਨਾ।
ਸੋਮਵਾਰ ਹੈ। ਹਾਂਜੀ।
ਸ਼ਨੀਵਾਰ ਤਾਂ ਆਉਂਦੇ ਬਣਦਾ ਹੈਗਾ, ਐਤਵਾਰ ਛੁੱਟੀ ਆ ਗਈ ਅਤੇ ਅੱਜ ਸੋਮਵਾਰ, ਅੱਜ ਅੱਜ ਵੀ ਨਹੀਂ ਆਏ, ਸ਼ੁੱਕਰਵਾਰ ਵੀ ਨਹੀਂ ਆਏ ਅਤੇ ਦੋ ਦਿਨ ਤਾਂ ਉਹੀ ਹੋ ਗਿਆ ਆਪਣੇ ਨਾ।
ਹਾਂਜੀ। ਹਾਂਜੀ।
ਅਤੇ ਮਤਲਬ ਕਿੰਨੇ ਵਜੇ ਤੁਸੀਂ?
ਸਵੇਰੇ ਅੱਠ ਵਜੇ।
ਹਾਂਜੀ, ਕਿੰਨੇ ਵਜੇ ਤੱਕ ਰਹਿੰਦੇ ਹੋ ਜੀ?
ਅੱਠ ਵਜੇ। ਬਾਰਾਂ ਵਜੇ ਤੱਕ।
ਬਾਰਾਂ ਵਜੇ ਤੱਕ ਰਹਿੰਦੇ ਹੋ, ਠੀਕ ਹੈ।
ਜੀ।
ਸਾਡੇ ਕੋਲ ਇਹ ਵੀ ਸੀਗਾ ਜੀ, ਕੋਈ ਮੁਹੱਲਾ ਵਾਸੀਆਂ ਦੱਸਿਆ ਹੈਗਾ ਵੀ ਜਿਹੜਾ ਆਪਣਾ ਜਿੱਥੇ ਤੁਸੀਂ ਹਾਜ਼ਰੀ ਲਾਉਂਦੇ ਹੈਗੇ ਆ, ਜਿਹੜਾ ਰਜਿਸਟਰ ਹੈਗਾ ਜੀ, ਉਹ ਕਿੱਥੇ ਹੈ ਜੀ ਉਹ?
ਮੈਡਮ ਦੇ ਕੋਲ ਹੈ ਸਾਰੇ ਰਜਿਸਟਰ।
ਉਹ ਆਪਦੇ ਕੋਲ ਲੈ ਜਾਂਦੇ ਜੀ ਉੱਥੇ?
ਜੀ, ਕੰਮ ਕਰਦੇ ਆ।
ਤੁਹਾਡੀ ਹਾਜ਼ਰੀ ਫਿਰ ਜਿਵੇਂ ਤੁਸੀਂ ਹਾਜ਼ਰੀ ਉੱਥੇ ਘਰੇ ਲਾਈ ਜਾਂਦੇ ਆ।
ਉਹ ਵੀ ਮੈਡਮ ਹੀ ਲਾਉਂਦੇ ਆ। ਹਾਂਜੀ।
ਅੱਛਾ ਜੀ। ਰਜਿਸਟਰਡ ਜਿਹੜੇ ਰਜਿਸਟਰ ਹੈਗੇ, ਮਤਲਬ ਦਫ਼ਤਰ 'ਚ ਹੀ ਰੱਖਦੇ, ਆਪਦੇ ਘਰੇ ਲੈ ਜਾਂਦੇ ਆ?
ਕੰਮ ਕਰਦੇ ਆ ਨਾ, ਹੁਣ ਮੀਟਿੰਗ ਹੈ, ਮੀਟਿੰਗ 'ਤੇ ਰਿਪੋਰਟ ਦੇਣੀ ਹੁੰਦੀ ਉਹਨਾਂ ਨੂੰ।
ਅੱਛਾ ਜੀ। ਦੱਸਿਆ ਜਾ ਰਿਹਾ ਵੀ ਕਾਫੀ ਦਿਨਾਂ ਤੋਂ ਉਹ ਇਸ ਆਂਗਣਵਾੜੀ ਸੈਂਟਰ ਦੇ ਵਿੱਚ ਨਹੀਂ ਆਉਂਦੇ ਹੈਗੇ। ਉਸ ਮੁਹੱਲਾ ਵਾਸੀਆਂ ਤੋਂ ਇਹ ਜਾਣਕਾਰੀ ਲਈ ਹੈਗੀ ਆ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਦਲਵੀਰ ਸਿੰਘ ਆ।
ਕਿਹੜਾ ਮਹੱਲਾ ਜੀ ਇਹ?
ਮਾਈ ਜੀਨਾ।
ਕੀ ਦਿੱਕਤ ਹੈਗੀ ਹੈ? ਸੱਦਿਆ ਸੀ ਪ੍ਰੈਸ ਨੂੰ।
ਇਹ ਦਿੱਕਤ ਇਹ ਹੈ, ਪਹਿਲੀ ਗੱਲ ਆ, ਸਾਰਿਆਂ ਨਾਲੋਂ ਵੱਡਾ ਸੋਰਸ ਇੱਥੇ ਲਾਈਟ ਹੈ ਨਹੀਂ।
ਅੱਛਾ ਜੀ।
ਇੱਕ ਗੱਲ, ਦੂਸਰੀ ਗੱਲ ਆ ਵੀ ਜਿਹੜੀ ਉਹ ਮੈਂ ਆਪਣੇ ਇਹਦਾ ਇੰਚਾਰਜ ਆ, ਉਹ ਨਹੀਂ ਅਸੀਂ ਕਿਸੇ ਵੀ ਦੇਖੀ ਕਦੇ ਵੀ।
ਕਦੇ ਨਹੀਂ ਦੇਖੀ ਹੈਗੀ?
ਮਤਲਬ ਅਸੀਂ ਕੀ ਕਹਿਣਾ, ਕਿਤੇ ਸਾਡੇ ਅੱਗੋਂ ਪਿੱਛੋਂ ਆ ਗਈ ਹੋਵੇ ਤਾਂ ਕੀ ਕਹਿ ਸਕਦੇ ਨਹੀਂ, ਅਸੀਂ ਨਹੀਂ ਦੇਖੀ ਉਹ।
ਅੱਛਾ, ਕੌਣ ਆਉਂਦੀ ਹੈਗੀ? ਮਤਲਬ ਮੈਂ ਤਾਂ ਹੈਲਪਰ
ਆਪਣੇ ਉਹ ਇੱਥੇ ਜਿਹੜੇ ਉਹ ਕ- ਸਫਾਈ ਕਲਰਕ ਆ, ਉਹ ਹੀ ਆਉਂਦੀ ਆ
ਜਿਹੜੇ ਸਫਾਈ ਵਾਲੇ ਆ ਨਾਲ
ਬਸ ਇਕੱਲੇ ਉਹ ਆਉਂਦੇ ਹੈਗੇ ਆ।
ਬੱਚੇ ਹੁੰਦੇ ਆ।
ਜਿਹੜੇ ਮੈਡਮ ਤੁਸੀਂ ਗੱਲ ਕਰਦੇ ਹੋ ਇੰਚਾਰਜ ਦਾ ਕੀ ਨਾਮ ਹੈਗਾ ਜੀ?
ਬੱਚੇ ਹੁੰਦੇ ਆ। ਇਹਦਾ ਇਹਦਾ ਜਾਊਗਾ ਤਾਂ ਫੇਰ ਨਾ ਹੋਊਗਾ ਪਤਾ, ਜੇ ਆਪਾਂ ਨੂੰ ਆਮਦਨੀ ਕੋਈ ਨਹੀਂ, ਆਪਣਾ ਨਾਂ ਕੀ ਨਹੀਂ ਆਉਣਾ।
ਅੱਛਾ, ਵੈਸੇ ਹੀ ਨਹੀਂ ਪਤਾ ਹੈਗਾ ਵੀ ਕੌਣ ਆ ਕੌਣ ਨਹੀਂ।
ਹਾਂ ਹਾਂ,
ਕਦੇ ਨਹੀਂ ਦੇਖੀ ਆਉਂਦੀ ਇੱਥੇ?
ਨਹੀਂ, ਕਿਤੇ ਆਉਂਦੀ ਆ ਇਹ, ਇਹ ਕਿਤੇ ਆ ਗਈ, ਕਿਤੇ ਨਹੀਂ ਆਈ।
ਨਾ ਤਾਂ ਸਾਨੂੰ ਪਤਾ ਵੀ ਕੀ ਕਹਿਣਾ, ਕਿਤੇ ਹੋਏ ਨਾ ਹੋਈ ਕਿਤੇ।
ਅੱਛਾ,
ਇਹਦਾ
ਬਸ ਕਿਤੇ ਕਿਤੇ ਆਉਂਦੀ ਆ,
ਰੈਗੂਲਰ ਨਹੀਂ ਹੈਗੇ ਮਤਲਬ।
ਰੈਗੂਲਰ ਨਹੀਂ ਹੈ।
ਰੈਗੂਲਰ ਨਹੀਂ ਆਉਂਦੀ।
ਅੱਛਾ,
ਰੈਗੂਲਰ ਤਾਂ ਤਾਂ ਪਤਾ ਹੋਵੇ ਜੇ ਆਪਾਂ, ਜੇ ਡੇਲੀ ਬੰਦਾ ਆਉਂਦਾ ਹੋਵੇ ਫਿਰ ਪਤਾ ਲੱਗ ਜਾਂਦਾ ਆਪਾਂ ਨਾਂ ਦਾ ਵੀ ਆਹ ਫਲਾਨਾ ਨਾਂ ਇਹਦਾ।
ਸਹੀ ਹੈ, ਠੀਕ। ਪਰ ਜੋ ਸਹੂਲਤਾਂ ਹੈਗੀਆਂ, ਜੋ ਸਰਕਾਰ ਕਹਿ ਸਕਦੇ ਆ ਸੈਂਟਰ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਿਸ ਤਰ੍ਹਾਂ ਜਿਸ ਤਰ੍ਹਾਂ ਬਿਜਲੀ ਦੀ ਪ੍ਰੋਬਲਮ ਹੈਗੀ ਆ, ਬਾਥਰੂਮ ਦੀ ਦਿੱਕਤ ਹੈਗੀ ਆ, ਪਾਣੀ ਪੀਣ ਨੂੰ ਜੋ ਮੁਸ਼ਕਲ ਹੈਗੀ ਆ, ਤਾਂ ਉਹਦੇ ਵਿੱਚ ਇਹ ਦੇਖਿਆ ਹੈਗਾ ਜੋ ਬਾਥਰੂਮ ਤਾਲੇ ਲੱਗੇ ਹੈਗੇ ਆ ਤੇ ਬੱਚੇ ਬੈਠੇ ਹੈਗੇ ਥੱਲੇ ਗਰਮੀ ਦੇ ਵਿੱਚ। ਦੇਖੋ ਇੰਨੀ ਗਰਮੀ ਹੈਗੀ ਆ, ਬੱਚੇ ਬੈਠੇ ਹੈਗੇ ਆ, ਪਰ ਉੱਥੇ ਲਾਈਟ ਦਾ ਪ੍ਰਬੰਧ ਨਹੀਂ ਹੈਗਾ।
ਇੱਕ ਹੋਰ ਹੈਗਾ, ਤੁਸੀਂ ਝੱਲਾ ਫੜਿਆ ਹੈਗਾ ਜੀ, ਲਾਈਟ ਨਹੀਂ ਹੈਗੀ ਇੱਥੇ?
ਲਾਈਟ ਹੈ ਨਹੀਂ ਇੱਥੇ, ਦਸ ਬਾਰਾਂ ਸਾਲ ਹੋ ਗਏ।
ਅੱਛਾ, ਦਸ ਬਾਰਾਂ ਸਾਲ ਕੋਈ ਲਾਈਟ ਹੀ ਹੈ ਨਹੀਂ।
ਨਹੀਂ।
ਠੀਕ ਹੈ ਜੀ। ਨਹੀਂ, ਇਹ ਮਹਿਕਮੇ ਨੂੰ ਦੱਸਿਆ ਨਹੀਂ ਹੈਗਾ ਜਾਂ ਅਫਸਰ ਨੂੰ?
ਪਤਾ ਸਾਰਿਆਂ ਨੂੰ।
ਪਤਾ ਹੈਗਾ, ਪਰ ਲਾਈਟ ਦਾ ਕੋਈ ਬੰਦੋਬਸਤ ਨਹੀਂ। ਕਿੰਨੇ ਟਾਈਮ ਤੋਂ ਕਹਿ ਰਹੇ ਹੋ ਲਾਈਟ ਨਹੀਂ ਹੈਗੀ?
ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਤੋਂ। ਹੋਰ ਕੀ ਸਮੱਸਿਆ ਹੈਗੀ ਲੱਗਦੀ ਤੁਹਾਨੂੰ? ਇੱਕ ਤਾਂ ਲਾਈਟ ਦੀ ਪ੍ਰੋਬਲਮ ਹੋ ਗਈ, ਹੋਰ ਇਸ ਤੋਂ ਲੈਦਾ?
ਬਸ ਲਾਈਟ ਦੀ, ਲੈਟਰਿਨ ਬਾਥਰੂਮ ਦੀ ਹੈ।
ਅੱਛਾ, ਬਾਥਰੂਮ ਵੀ ਨਹੀਂ ਹੈਗਾ।
ਬਾਥਰੂਮ ਤਾਂ ਹੈਗੇ ਪਰ ਪਾਣੀ ਦਾ ਅਰੇਂਜਮੈਂਟ ਹੈ ਨਹੀਂ।
ਚੱਲ ਅੱਛਾ, ਅਰੇਂਜਮੈਂਟ ਹੈ ਨਹੀਂ, ਲੌਕ ਕਰੇ ਹੋਏ ਆ ਨਾ, ਲੌਕ ਕੀਤੇ ਹੋਏ ਆ। ਦਰਸ਼ਕੋ, ਮੈਂ ਤੁਹਾਨੂੰ ਦਿਖਾ ਦੇਣਾ ਹੈਗਾ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈਗਾ। ਇੱਥੇ ਸਫਾਈ ਵੀ ਨਹੀਂ ਹੈਗੀ ਨਾ, ਆਹ ਸਾਰੇ ਅੱਕ ਵਗੈਰਾ ਹੋਇਆ ਹੋਇਆ। ਆਹ ਦੇਖੋ ਜੀ, ਲੌਕ ਲੱਗੇ ਹੈਗੇ ਆ, ਬਾਥਰੂਮ ਜ਼ਰੂਰ ਹੈਗੇ ਆ, ਲੌਕ ਲੱਗੇ ਹੈਗੇ ਆ, ਲੌਕ ਲੱਗੇ ਆ, ਉਹ ਦੇਖ ਸਕਦੇ ਤੁਸੀਂ, ਕਿਉਂਕਿ ਬੰਦ ਤਾਂ ਹੀ ਹੈਗੇ ਜੀ। ਇਹ ਕਲੀਅਰ ਕਰ ਦਿੰਦੇ ਤੁਹਾਨੂੰ ਵੀ ਪਾਣੀ ਦਾ ਇੱਥੇ ਅਰੇਂਜਮੈਂਟ ਨਹੀਂ ਹੈਗਾ। ਵੱਡੀ ਗੱਲ ਆ, ਦੇਖੋ ਨਿੱਕੇ ਨਿੱਕੇ ਬੱਚੇ ਇੱਥੇ ਬੈਠੇ ਹੈਗੇ ਆ ਤੇ ਸਰਕਾਰ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੀ ਹੈਗੀ ਆ, ਪਰ ਗਰਾਊਂਡ 'ਤੇ ਕੁਛ ਹੋਰ ਹੁੰਦਾ ਹੈਗਾ। ਇਹ ਕਮਲਾ ਜੋ ਇੱਥੋਂ ਦੇ ਹੈਲਪਰ ਹੈਗੇ ਆ, ਪਰ ਇੱਥੋਂ ਦੇ ਜਿਹੜੇ ਇੰਚਾਰਜ ਹੈਗੇ ਆ ਉਹ ਹੈ ਨਹੀਂ ਇੱਥੇ। ਠੀਕ ਹੈ ਜੀ, ਆਪਾਂ ਹੋਰ ਵੀ ਤੁਹਾਨੂੰ ਅੰਦਰ। ਇਹ ਮੈਡਮ ਇਹਦੇ ਵਿੱਚ ਕੀ ਆਉਂਦਾ ਹੈਗਾ?
ਫੀਡ ਆਈ ਹੋਈ ਆ, ਅਭੀ ਡਿਸਟ੍ਰੀਬਿਊਟ ਨਹੀਂ ਹੋਈ। ਫੀਡ ਹਲੇ ਡਿਸਟ੍ਰੀਬਿਊਟ ਨਹੀਂ ਹੋਈ ਇਹਨਾਂ ਦੀ। ਮੀਟਿੰਗ ਵਾਲੇ ਦਿਨ ਹੋਣਗੇ ਡਿਸਟ੍ਰੀਬਿਊਟ।
ਪੰਦਰਾਂ ਬੱਚਿਆਂ ਜਿਹੜੇ ਬੱਚੇ ਹੈਗੇ ਆ ਉਹਨਾਂ
ਪੰਦਰਾਂ ਬੱਚੇ, ਨਰਸਿੰਗ ਮੈਡਮ ਮਾਵਾਂ ਤੇ ਪ੍ਰੈਗਨੈਂਟ ਮਾਵਾਂ, ਉਹਨਾਂ ਲਈ ਸਾਰਿਆਂ ਲਈ ਹੁੰਦੀ ਹੈ ਰਾਸ਼ਨ।
ਅੱਛਾ ਜੀ, ਠੀਕ ਹੈ ਜੀ। ਹੋਰ ਕੀ ਮਤਲਬ ਇੱਕ ਤਾਂ ਕੋਈ ਹੋਰ ਕੀ ਸਮਾਨ ਆਉਂਦਾ ਹੈਗਾ ਬੱਚਿਆਂ ਵਾਸਤੇ ਸਰਕਾਰ ਵੱਲੋਂ?
ਬੱਚਿਆਂ ਦਾ ਸਾਰਾ ਕੁਝ ਆਉਂਦਾ, ਖਾਣ ਪੀਣ ਦਾ ਸਮਾਨ।
ਕੀ ਕੀ ਹੁੰਦਾ ਹੈਗਾ ਜੀ ਉਹ 'ਚ?
ਜੇ ਦਲੀਆ ਖਿਚੜੀ ਹੈ, ਮਿੱਠਾ ਦਲੀਆ, ਨੂਣ ਵਾਲਾ ਦਲੀਆ, ਮੁਰਮੁਰੇ ਆ।
ਅੱਛਾ ਜੀ, ਇਹ ਫਿਰ ਬੱਚਿਆਂ ਨੂੰ ਕੁਛ ਦਿੰਦੇ ਹੋ ਇੱਥੇ?
ਬਣ- ਬਣਾ ਕੇ ਬਣਾ ਕੇ ਦਿੰਦੇ ਆ।
ਬਣਾ ਕੇ ਦਿੰਦੇ ਹੋ?
ਹਾਂਜੀ, ਅੱਜ ਨਹੀਂ ਬਣਾਇਆ, ਫਿਰ ਗੈਸ ਸਿਲੰਡਰ ਹੈਗਾ।
ਕਿੱਥੇ ਬਣਾਉਂਦੇ ਹੋ? ਅੱਛਾ, ਗੈਸ ਸਿਲੰਡਰ ਹੈਗਾ ਇੱਕ। ਅੱਛਾ ਜੀ, ਅੱਜ ਨਹੀਂ ਬਣਾਇਆ ਹੈਗਾ।
ਹਾਂਜੀ, ਹਲੇ ਸਮਾਨ ਡਿਸਟ੍ਰੀਬਿਊਟ ਨਹੀਂ ਹੋਇਆ।
ਹਾਂਜੀ।
ਅੱਛਾ, ਇਹ ਹੈਗਾ ਵਾ। ਅੱਛਾ ਜੀ, ਠੀਕ ਹੈ ਜੀ। ਇਹ ਤੇ ਮਤਲਬ ਗੈਸ ਤੇ ਆਪਾਂ ਖਿਚੜੀ ਵਗੈਰਾ ਬਣਾ ਲੈਂਦੇ ਹੈਗੇ ਆ।
ਮੈਂ ਦਲੀਆ, ਮਿੱਠਾ ਦਲੀਆ, ਨੂਨ ਵਾਲਾ ਦਲੀਆ, ਨੂਨ ਵਾਲਾ ਦਲੀਆ, ਖਿਚੜੀ।
ਮਿੱਠਾ, ਅੱਛਾ ਜੀ, ਮਿੱਠਾ ਦਲੀਆ ਹੋ ਗਿਆ, ਨੂਣ ਵਾਲਾ ਦਲੀਆ ਹੋ ਗਿਆ। ਡੇਲੀ ਬਣਾਉਂਦੇ ਹੋ ਜੀ?
ਹਾਂਜੀ, ਜਦੋਂ ਡਿਸਟ੍ਰੀਬਿਊਟ ਹੋਊਗਾ ਨਾ, ਉਦੋਂ ਪਤਾ ਲੱਗ ਗਿਆ ਤੇ ਫਿਰ ਮੈਂ ਆਪਦੇ ਹਿਸਾਬ ਨਾਲ ਬਣਾਉਂਗੀ।
ਅੱਛਾ ਜੀ, ਇਹ ਮਤਲਬ ਆਪਣੇ ਲਈ ਆਇਆ ਜਾਂ ਹੋਰ ਪਾਸੇ ਵੀ ਜਾਣਾ ਹੈਗਾ ਕਿਤੇ?
ਸਾਰੇ ਸਾਰੇ ਸੈਂਟਰ 'ਚ।
ਇਹ ਸਾਰੇ ਸੈਂਟਰ ਇੱਥੇ ਇੱਕ
ਨਹੀਂ ਨਹੀਂ, ਇੱਥੇ ਤੇ ਹੈੱਡ ਹੈਗਾ ਇਹ।
ਮਤਲਬ ਸਰਕਾਰੀ ਹੈਗਾ, ਫਿਰ ਆਹੀ ਹੈ ਤੁਹਾਡੇ ਕੋਲ ਜੀ।
ਹਾਂਜੀ, ਸਰਕਾਰੀ ਹੈ, ਸਰਕਾਰੀ ਹੈ।
ਆਹ ਆਹ ਕੁਰਸੀਆਂ ਹੈਗੀਆਂ, ਦੇਖ ਸਕਦੇ ਤੁਸੀਂ ਦਰਸ਼ਕੋ, ਚਾਰ ਕੁਰਸੀਆਂ ਆ ਇੱਕ ਉਹ ਮੈਡਮ ਵਾਸਤੇ ਕੁਰਸੀਆਂ ਹੈਗੀਆਂ, ਤੁਹਾ ਤੁਹਾਡੀਆਂ ਨਹੀਂ ਹੈਗੀਆਂ ਇਹ ਕ- ਕੁਰਸੀਆਂ ਮੈਡਮ ਵਾਸਤੇ ਬੈਠਣ ਨੂੰ ਆ।
ਨਹੀਂ ਨਹੀਂ, ਕੁਰਸੀਆਂ ਵਾਧੂ ਮੈਡਮਾਂ ਲਈ ਆ। ਨਹੀਂ। ਹਾਂਜੀ ਹਾਂਜੀ, ਮੀਟਿੰਗ ਹੁੰਦੀ ਹੈ ਉੱਧਰ।
ਅੱਛਾ, ਤੇ ਬੱਚਿਆਂ ਵਾਸਤੇ ਬੈਠਣ ਨੂੰ ਨਹੀਂ ਹੈਗਾ?
ਦਰੀ ਦਰੀ।
ਅੱਛਾ, ਬੱਚਿਆਂ ਵਾਸਤੇ ਬੈਠਣ ਨੂੰ ਦਰੀ ਹੈਗੀ ਹੈ ਜੀ। ਚਲੋ, ਬੱਚੇ ਛੋਟੇ ਕਰਕੇ ਬੈਠੇ ਹੈਗੇ ਜੀ। ਠੀਕ ਆ। ਬੱਚੇ ਫਿਰ ਮੈਡਮ ਡੇਲੀ ਮਤਲਬ ਪੰਜ ਹੀ ਬੱਚੇ ਆਉਂਦੇ ਹੈਗੇ ਆ?
ਡੇਲੀ ਨਹੀਂ ਨਹੀਂ, ਸੱਤ ਅੱਠ ਬੱਚੇ ਆ ਜਾਂਦੇ ਡੇਲੀ।
ਆ ਜਾਂਦੇ ਹੈਗੇ ਆ। ਠੀਕ ਠੀਕ ਹੈ ਮੈਡਮ। ਇਹਦੇ ਨਾਲ ਪਤਾ ਲੱਗਦਾ ਲੱਗਦਾ ਹੈਗਾ ਜੋ ਅਧਿਕਾਰੀ ਹੈਗੇ ਆ, ਜੋ ਸੀਡੀਪੀਓ ਨਾਲ ਉਸ ਤੋਂ ਬਾਅਦ ਅਸੀਂ ਗੱਲ ਕੀਤੀ ਹੈਗੀ, ਉਹਨਾਂ ਨੇ ਦੱਸਿਆ ਵੀ ਸਾਨੂੰ ਤੁਸੀਂ ਜਾਣਕਾਰੀ ਦਿਓ ਜੀ, ਅਸੀਂ ਮੌਕੇ ਤੇ ਪਹੁੰਚਾਂਗੇ। ਸ਼ਾਇਦ ਉਹਨਾਂ ਦੀ ਵੱਡੀ ਅਣਗਹਿਲੀ ਹੈਗੀ ਆ। ਅਣਗਹਿਲੀ ਅਸੀਂ ਇਸ ਕਾਰਨ ਕਹਿ ਰਹੇ ਹਾਂ ਕਿ ਉਹ ਇੱਕ ਰੂਟੀਨ ਵਾਈਜ਼ ਕੋ ਜੋ ਸਰਕਾਰ ਵੱਲੋਂ ਜੋ ਹਦਾਇਤਾਂ ਹੋਣਗੀਆਂ, ਉਹਨੂੰ ਰੂਟੀਨ ਵਾਈਜ਼ ਆ ਕੇ ਮੌਕਾ ਦੇਖਣ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਗੱਲਬਾਤ ਦੱਸੀ ਕਰੀ ਉਹਨਾਂ ਨਾਲ, ਤਾਂ ਉਹਨਾਂ ਨੇ ਸਾਡਾ ਪੂਰੀ ਗੱਲਬਾਤ ਸੁਣਨ ਵਿੱਚ ਆਪਣੀ ਕਹਿ ਸਕਦੇ ਹਾਂ ਜ਼ਿੰਮੇਵਾਰੀ ਨਹੀਂ ਸਮਝੀ, ਅੱਧ ਵਿਚਕਾਰ ਹੀ ਫੋਨ ਕੱਟ ਦਿੱਤਾ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੋਈ ਰੂਟੀਨ ਚੈਕਿੰਗ ਕਰਨ ਲਈ ਨਹੀਂ ਆਉਂਦੇ ਹੈਗੇ, ਪਰ ਉਹਨੇ ਅੱਧ ਵਿਚਕਾਰ ਫੋਨ ਕੱਟ ਦਿੱਤਾ। ਨਾਮ ਹੁੰਦਾ ਜੋ ਸੀਡੀਪੀਓ ਹੋ ਗਿਆ, ਦਵਿੰਦਰ ਕੌਰ ਨਾਮ ਹੈਗਾ ਉਹਨਾਂ ਦਾ, ਅਸੀਂ ਜੋ ਗੱਲ ਕੀਤੀ ਸੀਗੀ। ਵੱਡੀ ਗੱਲ ਇਹ ਹੈਗੀ ਆ ਵੀ ਕਿਸ ਤਰ੍ਹਾਂ ਇਹ ਆਂਗਣਵਾੜੀ ਜੋ ਤਰਸਯੋਗ ਹਾਲਤ ਦੇ ਵਿੱਚ ਅਸੀਂ ਵੇਖਿਆ ਹੈਗਾ, ਜੋ ਨਿੱਕੇ ਨਿੱਕੇ ਬੱਚੇ ਇਸ ਵਿੱਚ ਬੈਠੇ ਹੈਗੇ ਆ। ਔਰ ਗੱਲ ਕਰਦੇ ਹਾਂ ਸੀਡੀਪੀਓ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਸੀ ਮੈਡਮ।
ਹਾਂਜੀ ਹਾਂਜੀ।
ਮੈਡਮ ਜੀ, ਇੱਕ ਬੇਨਤੀ ਸੀਗੀ, ਮੈਂ ਪੱਤਰਕਾਰ ਰਾਜ ਗੱਲ ਗੱਲ ਕਰਦਾ ਜੀ ਜਗਰਾਉਂ ਤੋਂ ਜੀ। ਇੱਕ ਇੱਕ ਮੈਡਮ ਜੀ, ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਜੀ, ਮਾਈ ਜੀਨਾ ਮੁਹੱਲੇ ਦੇ ਵਿੱਚ ਜੋ ਆਂਗਣਵਾੜੀ ਸੈਂਟਰ ਹੈਗਾ ਜੀ, ਉੱਥੋਂ ਦੇ ਜੋ ਇੰਚਾਰਜ ਹੈਗੇ ਆ ਜਸਵੀਰ ਕੌਰ, ਉਹ ਆਉਂਦੇ ਨਹੀਂ ਹੈਗੇ ਜੀ ਆਂਗਣਵਾੜੀ ਦੇ ਵਿੱਚ ਜੀ।
ਹਾਂਜੀ ਹਾਂਜੀ ਸਰ, ਹਾਂਜੀ। ਹੂੰ ਹੂੰ। ਹਾਂਜੀ। ਅੱਛਾ ਜੀ।
ਜੀ।
ਨਹੀਂ, ਪਰ ਉਹ ਆ ਆ ਨਹੀਂ, ਉਹ ਮੇਰੀ ਹੁਣੇ ਕੁੜੀ ਨਾਲ ਗੱਲ ਹੋਈ ਹੈ ਉਹਦੀ, ਉਹ ਕਹਿੰਦੀ ਵੀ ਅੱਜ ਜਿਹੜੀ ਅੱਜ ਛੁੱਟੀ ਤੇ ਹੈ ਅੱਜ, ਕਹਿੰਦੀ ਸੀ ਮੈਂ।
ਨਹੀਂ, ਮੈਂ ਮੌਕੇ 'ਤੇ ਮੈਡਮ ਪਹੁੰਚਿਆ ਸੀ, ਜਿਹੜੇ ਹੈਲਪਰ ਹੈਗੇ ਆ ਉਹ ਕਹਿ ਰਹੇ ਆ ਵੀ ਸ਼ੁੱਕਰਵਾਰ ਨਹੀਂ ਆਏ ਹੈਗੇ, ਸ਼ੁੱਕਰਵਾਰ ਸ਼ਨੀਵਾਰ ਨਹੀਂ ਆਏ। ਚਲੋ ਵਿੱਚ ਐਤਵਾਰ ਛੁੱਟੀ ਹੈਗੀ ਜੀ, ਸੋਮਵਾਰ ਵੀ ਨਹੀਂ ਪਹੁੰਚੇ ਹੈਗੇ
ਹਾਂ, ਤੇ ਉਹ ਕਹਿੰਦੀ ਸੀ ਮੇਰੀ ਤਬੀਅਤ ਨਹੀਂ ਠੀਕ ਹੈ, ਤੇ ਚਲੋ ਆਪਾਂ ਉਹਨਾਂ ਤੋਂ ਪੁੱਛ ਲੈਂਦੇ ਹਾਂ ਸਰ ਤੁਸੀਂ।
ਜੀ।
ਹਾਂਜੀ, ਅ, ਤੇ ਮੈਂ ਲੈਟਰ ਕਹਿ ਕਹਿਤਾ ਵੀ ਕੱਢੋ ਉਹਨੂੰ, ਪੁੱਛੋ ਕਿੱਥੇ ਹੈਗੀ, ਕੀ ਹਿਸਾਬ ਕਿਤਾਬ ਹੈ ਜੀ। ਹਾਂਜੀ, ਕਿੱਧਰ ਹੈ?
ਹਾਂਜੀ ਹਾਂਜੀ, ਮੈਂ ਉਹੀ ਕਹਿ ਰਿਹਾ ਮੈਡਮ। ਇੱਕ ਮੈਡਮ ਉੱਥੇ ਲਾਈਟ।
ਹਾਂ, ਮੇਰੇ ਕੋਲ ਕਿਉਂਕਿ ਐਡੀਸ਼ਨਲ ਚਾਰਜ ਹੈ ਨਾ ਉੱਧਰਲਾ, ਤੇ ਫਿਰ
ਅੱਛਾ ਜੀ।
ਕਿਉਂ ਮੇਰੇ ਹਾਂਜੀ ਹਾਂ, ਕੋਈ ਨਹੀਂ, ਮੈਂ ਪੁੱਛ ਲੈਂਦੀ।
ਅਤੇ ਇੱਕ ਮੈਡਮ ਇੱਕ ਇੱਕ ਇਹ ਵੀ ਸੀਗਾ ਵੀ ਜਿਹੜੇ ਉੱਥੋਂ ਦੇ ਕੋਈ ਹਾਜ਼ਰੀ ਰਜਿਸਟਰ ਹੈਗੇ ਆ, ਉਹ ਵੀ ਨਾਲ ਲੈ ਜਾਂਦੇ ਜੀ, ਉਹ ਵੀ ਹੈ ਨਹੀਂ ਉੱਥੇ ਮੌਜੂਦ।
ਹਾਂ, ਨਹੀਂ, ਉਹ ਤਾਂ ਉੱਥੇ ਹੋਣੇ ਚਾਹੀਦੀ ਹੈ। ਹਾਂਜੀ, ਕੋਈ ਨੀ, ਤੁਸੀਂ ਮੈਨੂੰ ਸਾਰੀ ਤਫਤੀਸ਼ ਦੱਸ ਦਿਓ ਵੀ ਤੁਸੀਂ ਇੱਥੇ ਕੀ ਕਰਕੇ ਆਏ ਆ, ਫਿਰ ਮੈਂ ਆਪਾਂ ਲੈ- ਉਹਨਾਂ ਦਾ ਲੈਟਰ ਕੱਢ ਕੇ ਉਹਤੇ ਲਿਖ ਕੇ ਲੈ ਲੈਂਦੇ।
ਜੀ। ਦੂਸਰਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੱਕ ਮੈਡਮ ਜੀ ਇਸ ਤਰ੍ਹਾਂ ਸੀਗਾ ਵੀ ਉੱਥੇ ਲਾਈਟ ਦੀ ਵੀ ਕੋਈ ਪ੍ਰਬੰਧ ਨਹੀਂ ਜੀ, ਨਾ ਕੋਈ ਬਾਥਰੂਮ ਵਗੈਰਾ ਦਾ ਕੋਈ ਪ੍ਰਬੰਧ ਨਹੀਂ ਹੈਗਾ, ਉਹ ਸਾਰੇ ਲੋਕ ਲੱਗੇ ਆ, ਬਾਥਰੂਮ ਨੂੰ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਮੈਡਮ ਜੀ। ਹੈਲੋ।
ਅੱਛਾ, ਕੋਈ ਨਹੀਂ, ਆਪਾਂ ਸਾਰੇ ਨਾ ਉਹ ਕਰ ਲੈਂਦੇ ਹਾਂ, ਮੈਂ ਪਰਸਨਲੀ ਦੇਖ ਕੇ ਜਾਊਂਗੀ। ਕੱਲ੍ਹ ਮੈਂ ਆਉਣਾ ਹੀ ਹੈ, ਕੱਲ੍ਹ ਮੈਂ ਆਉਣਾ ਹੀ ਹੈ ਤੇ ਪਰਸਨਲੀ ਆਪ ਉਹ ਨਾ ਸੈਂਟਰ ਵਿਜ਼ਿਟ ਕਰਕੇ ਦੇਖਦੀ ਹਾਂ ਵੀ ਉੱਥੇ ਕੀ ਪ੍ਰੋਬਲਮ ਆ ਰਹੀ।
ਨਹੀਂ, ਉਹ ਤਾਂ ਠੀਕ ਹੈ ਮੈਡਮ ਜੀ। ਸੀ ਵੈਸੇ ਮੈਡਮ ਜੀ ਦ- ਮੈਡਮ ਜੀ, ਮੈਂ ਇਹ ਬੇਨਤੀ ਕਰ ਰਿਹਾ ਸੀ ਵੀ ਵੈਸੇ ਤੁਸੀਂ ਰੂਟੀਨ ਵੈਸੇ ਚੈਕਿੰਗ ਨਹੀਂ ਕ ਮਤਲਬ ਹੁੰਦੀ ਮਹਿਕਮੇ ਵੱਲੋਂ ਕੋਈ?
ਹੈਲੋ। ਹੈਲੋ।
ਜੀ। ਹੈਲੋ। ਹੈਲੋ। ਸਰਕਾਰ ਨੂੰ ਅਸੀਂ ਕਹਿ ਸਕਦੇ ਹਾਂ, ਇਸ ਨਾਲ ਸੰਬੰਧਿਤ ਅਧਿਕਾਰੀ ਹੈਗੇ ਆ, ਉਹਨਾਂ ਨੂੰ ਜਗਾਵੇ, ਇੱਕ ਕਹਿ ਸਕਦੇ ਹਾਂ ਨੀਂਦ ਵਿੱਚ ਸੁੱਤੇ ਹੈਗੇ ਉਹਨਾਂ ਨੂੰ ਜਗਾਵੇ ਵੀ ਇਸ ਆਂਗਣਵਾੜੀ ਦੇ ਵਿੱਚ ਜੋ ਸਹੂਲਤਾਂ ਹੈਗੀਆਂ ਸਰਕਾਰ ਨੂੰ ਜੇ ਦੱਸਣਗੇ ਤਾਂ ਹੀ ਸਰਕਾਰ ਸ਼ਾਇਦ ਇਹ ਸਹੂਲਤਾਂ ਉਹਨਾਂ ਨੂੰ ਮੁਹੱਈਆ ਕਰਾਉਣ। ਬਾਕੀ ਜੋ ਇੰਚਾਰਜ ਹੈਗੇ ਆ ਜਸਵੀਰ ਕੌਰ, ਉਹਨਾਂ ਨਾਲ ਸਾਡਾ ਕੋਈ ਸੰਪਰਕ ਨਹੀਂ। ਸਰਕਾਰ ਨੂੰ ਇਸ ਵਿੱਚ ਆਪਣਾ ਅਸਰ ਧਿਆਨ ਦੇਣਾ ਚਾਹੀ- ਚਾਹੀਦਾ ਹੈਗਾ ਪ੍ਰਸ਼ਾਸਨ ਨੂੰ, ਤਾਂ ਜੋ ਇਸ ਮਸਲੇ ਹੱਲ ਹੋ ਸਕਣ। ਤੁਸੀਂ ਵੇਖਦੇ ਰਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ।